ਅਸੀਂ ਅੱਗੇ ਬਚਨ ਦੱਸਣ ਡਏ ਹਾਂ ਸਿੰਘਾਂ ਨੂੰ। ਪੁਰਾਤਨ ਸਮੇਂ ਦੇ ਵਿੱਚ ਜਦੋਂ ਸਿੰਘਾਂ ਨੇ ਘੋੜੇ ਚੜ੍ਹਨਾ ਨਾ, ਪਹਿਲਾਂ ਕੇਸੀ ਕੰਘਾ ਕਰ ਲੈਣਾ। ਕੇਸੀ ਕੰਘਾ ਕਰਕੇ ਦਮਾਲਾ ਝੁਲਾਉਣਾ ਘੋੜੇ ਚੜ੍ਹਨ ਤੋਂ ਪਹਿਲਾਂ, ਤੇ ਫੇਰ ਉਹਨਾਂ ਨੇ ਸ਼ਬਦ ਪੜ੍ਹਨਾ, ਕਿਉਂਕਿ ਘੋੜੇ ਦੀ ਸਵਾਰੀ ਇਹੋ ਜਿਹੀ ਆ, ਕੋਈ ਮਰਦ ਹੀ ਕਰ ਸਕਦਾ, ਨਾਮਰਦ ਨਹੀਂ ਕਰ ਸਕਦਾ। ਘੋੜਾ ਲੱਕ ਲਾ ਦਿੰਦਾ, ਕੋਈ ਨਿੱਕੀ ਮੋਟੀ ਗੱਲ ਨਹੀਂ ਆ। ਪੁਰਾਤਨ ਸਿੰਘ ਜਦੋਂ ਜਾਂਦੇ ਸੀ ਨਾ ਜੰਗਾਂ 'ਚ, ਉਹਨਾਂ ਮਹਾਰਾਜ ਨੇ, ਦਸਵੇਂ ਪਾਤਸ਼ਾਹ ਨੇ ਆਪਦੀ ਬਾਣੀ 'ਚ ਸ਼ਬਦ ਲਿਖਿਆ, ਚੌਪਈ: ਸਤਨਾਮ ਲੈ ਪੁਰਖ ਪਛਾਨੈ, ਸਤਨਾਮ ਲੈ ਬਚਨ ਪ੍ਰਮਾਨੈ, ਸਤਨਾਮ ਲੈ ਮਾਰਗ ਚਲਹੀ, ਤਾ ਕੋ ਕਾਲ ਨਾ ਕਬਹੂੰ ਦਲਹੀ। ਮਹਾਰਾਜ, ਤੁਹਾਡਾ ਸਿੰਘ ਜੰਗ 'ਚ ਚੱਲਿਆ ਵਾ ਤੇ ਆਸਰਾ ਸਾਨੂੰ ਤੁਹਾਡਾ ਹੀ ਆ। ਦੁਕਾਲੰ ਪ੍ਰਨਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬਿਭੂਤੇ। ਗੁਰੂ ਗੋਬਿੰਦ ਸਿੰਘ ਜੀ, ਹੁਣ ਤੁਸੀਂ ਸਹਾਈ ਹੋਣਾ ਸਾਡੇ। ਫਿਰ ਜਦੋਂ ਸਿੰਘ ਜੰਗ 'ਚ ਜਾਂਦੇ ਸੀ, ਜਿੱਦਾਂ ਮਾਲੀ ਸੂਈ ਦੇ ਨਾਲ ਫੁੱਲਾਂ ਨੂੰ ਨਹੀਂ ਪਰੋਂਦਾ, ਇਹ ਸ਼ਬਦ ਪੜ੍ਹ ਕੇ ਕੇਸੀ ਕੰਘਾ ਕਰਕੇ, ਐਦਾਂ ਮਾਰ ਮਾਰ ਬਰਛੀਆਂ ਮੁਗਲਾਂ ਨੂੰ ਪਰੋ ਕੇ ਰੱਖ ਦਿੰਦੇ ਸੀ। ਬਰਛੀ ਤੇ ਪਾੜ ਪਾੜ ਕੇ ਸੁੱਟ ਦਿੰਦੇ ਸੀ। ਬਰਛੀ ਫੜਾਈ ਤਾਂ ਗੁਰੂ ਗੋਬਿੰਦ ਸਿੰਘ ਨੇ। ਬਰਛੀ ਫੜਨ ਦਾ ਮਤਲਬ ਹੀ ਇਹ ਆ ਕਿ ਜੇ ਕੋਈ ਵੈਰੀ ਚੜ੍ਹ ਕੇ ਆਉਂਦਾ, ਹਿੱਕ 'ਚ ਐਦਾਂ ਮਾਰਨੀ ਜਿੱਦਾਂ ਖਰਬੂਜਾ ਪਾੜੀ ਦਾ। ਇਹ ਪੁਰਾਤਨ ਸਿੰਘਾਂ ਦੀ ਮਰਿਆਦਾ ਰਹੀ ਆ।